ਵਾਹਿਗੁਰੂ ਜੀ, ਆਪ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਨਾਨਕੇ ਘਰ ਨੇ। ਗੁਰਦੁਆਰਾ ਜਗਤ ਮਾਤਾ ਗੁਜਰੀ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦਾ ਵਿਆਹ ਅਸਥਾਨ। ਵਾਹਿਗੁਰੂ ਜੀ, ਆਪ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਤੇ ਮਾਤਾ ਗੁਜਰੀ ਕੌਰ ਜੀ ਦੇ ਆਨੰਦ ਕਾਰਜ ਹੋਏ ਸਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਨਕੇ ਘਰ ਤੇ ਜਨਮ ਸਥਾਨ ਮਾਤਾ ਗੁਜਰ ਕੌਰ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੈਲੋ ਦੋਸਤੋ, welcome to back my channel. ਦੋਸਤੋ, ਅੱਜ ਆਪਾਂ ਚੱਲੇ ਆਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦੇ ਵਿਆਹ ਸਥਾਨ ਤੇ ਮਾਤਾ ਗੁਜਰੀ ਜੀ ਦੇ। ਦੋਸਤੋ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਨਾਨਕੇ ਘਰ ਆਪਾਂ ਚੱਲੇ ਆਂ। ਕੱਲ੍ਹ ਨੂੰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਵਿਆਹ ਪੁਰਬ ਦਾ ਸਮਾਗਮ ਕਰਤਾਰਪੁਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਆ। ਆਓ ਅੱਜ ਆਪਾਂ ਤੁਹਾਨੂੰ ਉਹਦੀਆਂ ਨਾਲ ਤਿਆਰੀਆਂ ਦਿਖਾਉਂਦੇ। ਸ਼੍ਰੀ ਗੁਰੂ ਅਰਜਨ ਦੇਵ ਪਬਲਿਕ ਸਕੂਲ ਦੇ ਵਿੱਚ ਮਨਾਇਆ ਜਾਏਗਾ। ਆਓ ਨਾਲੇ ਪਹਿਲਾਂ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦਰਸ਼ਨ ਕਰਾਉਂਦੇ ਆ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਜਿੱਥੇ ਵਿਆਹ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਨਾਨਕੇ ਘਰ ਦੇ, ਤੇ ਨਾਲੇ ਤੁਹਾਨੂੰ ਸਕੂਲ ਦੀਆਂ ਤਿਆਰੀਆਂ ਦਿਖਾਉਂਦੇ ਆ। ਦੋਸਤੋ, ਜੇ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਉਣੇ, ਤੁਸੀਂ ਪੁੱਛਣਾ ਭੁਲੱਥ ਚੁੰਗੀ ਦਾ। ਦੋਸਤੋ, ਇਹ ਜਾਂਦਾ ਰੋਡ ਭੁਲੱਥ ਨੂੰ ਹੈ ਤੇ ਦੋਸਤੋ, ਇਹ ਕਰਤਾਰਪੁਰ ਦਾ ਹਾਈਵੇ ਆ। ਜੇ ਤੁਸੀਂ ਜਲੰਧਰ ਨੂੰ ਜਾਓਗੇ, ਕਰਤਾਰਪੁਰ ਦੇ ਥੱਲੇ ਨੂੰ ਆ ਕੇ ਇੱਧਰ ਨੂੰ ਮੁੜ ਜਾਣਾ ਤੁਸੀਂ। ਹੁਣ ਦੋਸਤੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਇਹ ਜਾਂਦੀ ਸਾਹਮਣੇ ਸੜਕ ਭੁਲੱਥ ਨੂੰ। ਦੋਸਤੋ, ਕੋਠੀ ਦੇ ਕੋਲੋਂ ਤੁਸੀਂ ਇੱਦਾਂ ਮੁੜ ਜਾਣਾ ਆ। ਸਾਹਮਣੇ ਦੋਸਤੋ ਤੁਹਾਨੂੰ ਬਾਗ ਦਿਖੇਗਾ, ਦੇਖ ਸਕਦੇ ਹੋ ਦੋਸਤੋ, ਇਹ ਸੜਕ ਜਾਂਦੀ ਆ। ਤੁਸੀਂ ਗੂਗਲ ਮੈਪ ਤੇ ਲੋਕੇਸ਼ਨ ਵੀ ਲਾ ਸਕਦੇ ਹੋ। ਗੁਰਦੁਆਰਾ ਜਗਤ ਮਾਤਾ ਗੁਜਰੀ ਜੀ ਵਿਆਹ ਸਥਾਨ ਦੋਸਤੋ ਬਹੁਤ ਵੱਡੇ ਪੱਧਰ ਤੇ ਕੱਲ੍ਹ ਨੂੰ ਮਨਾਇਆ ਜਾ ਰਿਹਾ ਆ। ਸ਼੍ਰੀ ਬਾਬਾ ਬਕਾਲਾ ਸਾਹਿਬ ਜੀ ਵਿਖੇ ਬਰਾਤ ਆਵੇਗੀ ਦੋਸਤੋ। ਕਰਤਾਰਪੁਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਦੋਸਤੋ ਬਰਾਤ ਹੁੰਦੀ ਹੈ ਬਾਬਾ ਬਕਾਲਾ ਸਾਹਿਬ ਜੀ ਤੋਂ, ਕਿਉਂਕਿ ਇੱਥੇ ਆ ਨਹੀਂ ਸਕਦੇ, ਇੱਥੇ ਜਗ੍ਹਾ ਹੈ ਨੀ ਗੀ, ਤੇ ਇਸ ਲਈ Shri Guru Arjan Dev public senior secondary school Kartarpur ਦੇ ਵਿੱਚ ਮਨਾਇਆ ਜਾਂਦਾ। ਦੋਸਤੋ, ਐਸਜੀਪੀਸੀ ਵੀ ਬਹੁਤ ਜ਼ਿਆਦਾ ਸਹਿਯੋਗ ਕਰਦੀ ਹੈ ਇਸ ਪ੍ਰੋਗਰਾਮ ਦੇ ਵਿੱਚ ਤੇ ਦੋਸਤੋ ਸਭ ਤੋਂ ਜ਼ਿਆਦਾ ਸੇਵਾ ਕਰਦੀ ਐਸਜੀਪੀਸੀ ਤੇ ਕਾਰ ਸੇਵਾ ਵਾਲੇ ਬਾਬਾ ਜੀ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਦੋਸਤੋ ਉਹ ਵੀ ਬਹੁਤ ਵੱਡੇ ਪੱਧਰ ਤੇ ਸੇਵਾ ਕਰਦੇ ਨੇ। ਦੋਸਤੋ, ਜਥੇਦਾਰ ਸਾਹਿਬ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਜੀ ਜਨਾਬ। ਦੋਸਤੋ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਆਪਾਂ, ਤੇ ਨਾਲੇ ਦੋਸਤੋ ਆਪਾਂ ਡਰੋਨ ਸ਼ੂਟ ਵੀ ਕਰਾਂਗੇ, ਨਾਲੇ ਉਹ ਵੀ ਤੁਹਾਨੂੰ ਦਿਖਾਵਾਂਗੇ।
ਦੇਖ ਸਕਦੇ ਹੋ ਦੋਸਤੋ ਤੁਸੀਂ। ਦੋਸਤੋ, ਨੇਮੀ ਰਾਗੀ ਹੋਣੇ ਆ ਦਰਬਾਰ ਸਾਹਿਬ ਤੋਂ, ਕਵੀਸ਼ਰੀ ਜਥੇ ਦੋਸਤੋ ਹੋਣੇ ਆ। ਦੇਖ ਸਕਦੇ ਹੋ ਦੋਸਤੋ। ਦੋਸਤੋ, ਜਾਂ ਤੁਸੀਂ ਗੱਡੀ ਦੇ ਵਿੱਚ ਆਓਗੇ ਤੇ ਗੱਡੀ ਤੁਹਾਨੂੰ ਖੜੀ ਕਰਨੀ ਪੈਣੀ ਇੱਥੇ। ਦੋਸਤੋ, ਗੱਡੀ ਤੁਹਾਨੂੰ ਇੱਥੇ ਖੜੀ ਕਰਨੀ ਪਊਗੀ, ਅੱਗੇ ਤੁਹਾਨੂੰ ਪੈਦਲ ਜਾਣਾ ਪਊਗਾ। ਦੋਸਤੋ, ਹੁਣ ਆਪਾਂ ਜਾ ਰਹੇ ਹਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਨਾਨਕੇ। ਦੋਸਤੋ, ਆਹ ਗਲੀ 'ਚ ਤੁਸੀਂ ਇਦਾਂ ਹੋ ਜਾਣਾ ਆ। ਦੋਸਤੋ, ਇੱਥੋਂ ਮੁੜ ਜਾਣਾ ਆ। ਆਪਾਂ ਵੀਡੀਓ ਇੱਕ ਮਿੰਟ ਨਹੀਂ ਸਕਿਪ ਕਰਨੀ, ਜਿਹੜਾ ਰਸਤਾ ਤੁਹਾਨੂੰ ਸਾਰਾ ਪਤਾ ਲੱਗ ਜੇ। ਦੋਸਤੋ, ਆਹ ਕੋਠੀ ਦੇ ਕੋਲੋਂ ਮੁੜਨਾ ਤੁਸੀਂ, ਇੱਥੋਂ ਮੁੜ ਜਾਣਾ ਦੋਸਤੋ ਤੁਸੀਂ। ਦੇਖ ਸਕਦੇ ਹੋ ਦੋਸਤੋ, ਲੜੀਆਂ ਲੱਗੀਆਂ ਹੋਈਆਂ ਆ। ਦੋਸਤੋ, ਗੁਰਦੁਆਰਾ ਸਾਹਿਬ ਜੀ ਦਾ ਨਿਸ਼ਾਨ ਸਾਹਿਬ ਤੁਹਾਨੂੰ ਦਿਖ ਗਿਆ ਹੋਊਗਾ। ਦੋਸਤੋ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ। ਤੁਹਾਨੂੰ ਨਿਸ਼ਾਨ ਸਾਹਿਬ ਦਿਖ ਗਿਆ ਹੋਊਗਾ ਗੁਰਦੁਆਰਾ ਸਾਹਿਬ ਜੀ ਦਾ। ਇਹ ਸਭ ਦੇ ਗੁਰਦੁਆਰਾ ਸਾਹਿਬ ਆ, ਤਿਆਰੀਆਂ ਚੱਲ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ।
ਦੋਸਤੋ, ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਦੀ ਵੀਡੀਓ ਆਪਾਂ ਪਹਿਲੋਂ ਪਾਈ ਹੋਈ ਹੈ, ਤੁਸੀਂ ਚੈਨਲ ਤੇ ਜਾ ਕੇ ਜ਼ਰੂਰ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸਰਵਣ ਕਰੋ। ਦੋਸਤੋ, ਤੁਸੀਂ ਬਹੁਤ ਹੀ ਭਾਗਾਂ ਵਾਲੇ ਹੋ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਨਾਨਕੇ ਘਰ ਦੇ ਦਰਸ਼ਨ ਕਰ ਰਹੇ ਹੋ। ਇਸ ਅਸਥਾਨ ਤੇ ਜਗਤ ਮਾਤਾ ਗੁਜਰ ਕੌਰ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦੇ ਆਨੰਦ ਕਾਰਜ ਹੋਏ ਸਨ। ਇਹ ਜਨਮ ਸਥਾਨ ਹੈ ਧੰਨ ਧੰਨ ਮਾਤਾ ਗੁਜਰ ਕੌਰ ਜੀ ਦਾ। ਸਤਿਨਾਮ ਵਾਹਿਗੁਰੂ। ਦੇਖ ਸਕਦੇ ਹੋ ਵਾਹਿਗੁਰੂ ਜੀ, ਤਿਆਰੀਆਂ ਚੱਲ ਰਹੀਆਂ ਨੇ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤਾਂ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਿਆ, ਉਹ ਹੁਣ ਆਪਾਂ ਡਰੋਨ ਸ਼ੂਟ ਕਰੀਏ। ਦੋਸਤੋ, ਗੁਰਦੁਆਰਾ ਜਨਮ ਅਸਥਾਨ ਵਿਆਹ ਅਸਥਾਨ ਜਗਤ ਮਾਤਾ ਗੁਜਰ ਕੌਰ ਜੀ ਗੁਜਰੀ ਜੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਕਰਤਾਰਪੁਰ ਸਾਹਿਬ, ਜਲੰਧਰ। ਦੋਸਤੋ, ਹੁਣ ਆਪਾਂ ਕਰ ਰਹੇ ਹਾਂ ਡਰੋਨ ਸ਼ੂਟ। ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਗੁਰਦੁਆਰਾ ਸਾਹਿਬ ਜੀ ਦਾ ਕਰ ਰਹੇ ਹਾਂ ਡਰੋਨ ਸ਼ੂਟ।
ਦੋਸਤੋ, ਜੇ ਮੇਰੇ ਤੋਂ ਵੀਡੀਓ ਬਣਾਉਣ ਲੱਗਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ, ਕਿਉਂਕਿ ਵੀਡੀਓ ਬਣਾਉਣ ਲੱਗਿਆਂ ਇਤਿਹਾਸ ਸੁਣਾਉਂਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਦੋਸਤੋ, ਮਾਫ ਕਰਿਓ। ਦੋਸਤੋ, ਗੁਰਦੁਆਰਾ ਸਾਹਿਬ ਜੀ ਦੀ ਇਤਿਹਾਸ ਦੀ ਵੀਡੀਓ ਪਹਿਲਾਂ ਆਪਾਂ ਚੈਨਲ ਤੇ ਪਾਈ ਹੋਈ ਹੈ, ਤੁਸੀਂ ਜ਼ਰੂਰ ਜਾ ਕੇ ਚੈਨਲ ਦੇ ਵਿੱਚ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸਰਵਣ ਕਰੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੋਸਤੋ, ਡਰੋਨ ਸ਼ੂਟ ਆਪਾਂ ਕਰ ਲਿਆ ਆ, ਹੁਣ ਆਪਾਂ ਚੱਲੇ ਆ ਸਕੂਲੇ। ਆਓ ਹੁਣ ਆਪਾਂ ਤੁਹਾਨੂੰ ਸਕੂਲ ਦਾ ਵਿਊ ਦਿਖਾਈਏ।
ਦੋਸਤੋ, ਸਕੂਲੇ ਆਪਾਂ ਪਹੁੰਚ ਚੁੱਕੇ ਹਾਂ। ਆਓ ਹੁਣ ਆਪਾਂ ਤੁਹਾਨੂੰ ਸਕੂਲ ਦੇ ਵਿੱਚ ਜਿਹੜੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ, ਆਪਾਂ ਤੁਹਾਨੂੰ ਦਿਖਾਈਏ।
ਦੋਸਤੋ, ਤੁਸੀਂ ਸਕੂਲ ਦੇਖ ਸਕਦੇ ਹੋ, ਤਿਆਰੀਆਂ ਚੱਲ ਰਹੀਆਂ ਨੇ। ਦੇਖ ਸਕਦੇ ਹੋ ਤੁਸੀਂ, ਸਜਾਵਟ ਹੋ ਚੁੱਕੀ ਆ। ਦੇਖ ਸਕਦੇ ਹੋ ਦੋਸਤੋ, ਟੈਂਟ ਦੇਖ ਸਕਦੇ ਹੋ ਦੋਸਤੋ ਲੱਗ ਰਿਹਾ ਆ। ਦੋਸਤੋ, ਜਾਂ ਤੁਸੀਂ ਇਹ ਪਹਿਲੋਂ ਸਮਾਗਮ 'ਚ ਆਏ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖ ਸਕਦੇ ਦੋਸਤੋ, ਕਿੰਨਾ ਸੋਹਣਾ ਟੈਂਟ ਲੱਗਾ ਹੋਇਆ ਆ। ਦੋਸਤੋ, ਬਹੁਤ ਜ਼ਿਆਦਾ ਸਹਿਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਥੇਦਾਰ ਰਣਜੀਤ ਸਿੰਘ ਜੀ ਕਾਹਲੋਂ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਤੇ ਦੋਸਤੋ, ਸੁਸਾਇਟੀਆਂ ਦਾ ਵੀ ਤੇ ਇਲਾਕੇ ਦੀਆਂ ਸੰਗਤਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਆ। ਦੇਖ ਸਕਦੇ ਹੋ ਦੋਸਤੋ, ਬਾਹਰ ਦੋਸਤੋ ਪਕੌੜੇ ਬਣ ਰਹੇ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਹਲਵਾਈ ਵੀ ਖਡੂਰ ਸਾਹਿਬ ਤੋਂ ਆਉਂਦੇ ਆ, ਬਾਬਾ ਸੇਵਾ ਸਿੰਘ ਜੀ ਸੇਵਾ ਕਰਦੇ ਆ। ਤੇ ਦੋਸਤੋ, ਹਲਵਾਈ ਵੀ ਵਧੀਆ ਹੁੰਦੇ, ਕੋਈ ਬੀੜੀ ਨਹੀਂ ਪੀਂਦਾ, ਕੋਈ ਸਿਗਰਟ ਨਹੀਂ ਪੀਂਦਾ। ਦੋਸਤੋ, ਜਿਹੜੇ ਅੱਜ ਕੱਲ੍ਹ ਹਲਵਾਈ ਹੁੰਦੇ, ਕੋਈ ਬੀੜੀ ਪੀਂਦਾ, ਕੋਈ ਸਿਗਰਟ ਪੀਂਦਾ, ਦੋਸਤੋ ਕੋਈ ਨਹੀਂ। ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ ਦੋਸਤੋ, ਉਹ ਆਪਣੇ ਸਿੰਘ ਭੇਜਦੇ ਆ ਇੱਥੇ ਕਰਤਾਰਪੁਰ ਸਾਹਿਬ, ਉਹ ਦੋਸਤੋ ਸਾਰਾ ਲੰਗਰ ਪਕੌੜੇ ਬਣਾਉਂਦੇ ਆ। ਤੇ ਦੋਸਤੋ, ਹਰ ਕਿਸੇ ਸਿੱਖ ਨੇ ਦੋਸਤੋ, ਜਿਹੜੇ ਹਲਵਾਈ ਹੁੰਦੇ ਆ ਨਾ, ਹਰ ਕਿਸੇ ਨੇ ਅੰਮ੍ਰਿਤ ਛਕਿਆ ਹੋਇਆ ਆ। ਤੇ ਦੋਸਤੋ, ਬਹੁਤ ਵਧੀਆ ਪ੍ਰਬੰਧ ਕਰ ਰਹੇ ਆ ਬਾਬਾ ਜੀ, ਬਾਬਾ ਸੇਵਾ ਸਿੰਘ ਜੀ, ਐਸ ਜੀ ਪੀ ਸੀ। ਦੇਖ ਸਕਦੇ ਦੋਸਤੋ, ਇੱਥੇ ਲੰਗਰ ਵਰਤਾਇਆ ਜਾਣਾ ਟੈਂਟ ਹਾਊਸਾਂ 'ਚ, ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਹੋ ਦੋਸਤੋ ਤੁਸੀਂ, ਪੂਰਾ ਪ੍ਰਬੰਧ ਕਰ ਰਹੇ ਆ ਸੰਗਤ ਦੇ। ਕੋਈ ਵੀ ਦੋਸਤੋ ਸੰਗਤ ਦੇ ਕੋਈ ਤਕਲੀਫ ਨਾ ਹੋ ਸਕੇ ਦੋਸਤੋ, ਸਾਰੇ ਪ੍ਰਬੰਧ ਕਰ ਰਹੇ ਆ ਲੰਗਰਾਂ ਦਾ, ਪਕੌੜਿਆਂ ਦਾ ਦੋਸਤੋ, ਵੀ ਸੰਗਤ ਨੂੰ ਨਾ ਕੋਈ ਤਕਲੀਫ ਹੋਵੇ ਦੋਸਤੋ। ਪੂਰਾ ਦੋਸਤੋ ਬਹੁਤ ਤਕੜਾ ਪ੍ਰਬੰਧ ਹੋ ਰਿਹਾ ਵੀ ਸੰਗਤ ਨੂੰ ਨਾ ਤਕਲੀਫ ਹੋਵੇ। ਦੋਸਤੋ, ਗਿਆਰ੍ਹਵਾਂ ਮਹਾਨ ਗੁਰਮਤਿ ਸਮਾਗਮ ਦੇਖ ਸਕਦੇ ਹੋ ਦੋਸਤੋ, ਸੱਦਾ ਪੱਤਰ ਜਥੇਦਾਰ ਰਣਜੀਤ ਸਿੰਘ ਜੀ ਕਾਹਲੋਂ ਸਾਰਾ ਦੋਸਤੋ ਪ੍ਰਬੰਧ ਕਰ ਰਹੇ ਆ। ਦੋਸਤੋ, ਜਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਲੱਗਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ ਦੋਸਤੋ, ਕਿਉਂਕਿ ਵੀਡੀਓ ਬਣਾਉਣ ਲੱਗਿਆਂ ਬੋਲਦਿਆਂ ਬਹੁਤ ਜ਼ਿਆਦੀਆਂ ਗਲਤੀਆਂ ਹੋ ਜਾਂਦੀਆਂ ਅਨੇਕਾਂ ਪ੍ਰਕਾਰ ਦੀਆਂ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਮਾਫ ਕਰਿਓ ਜਾਂ ਕੁਛ ਵੀ ਬੋਲਦਿਆਂ ਕੋਈ ਵੀ ਗਲਤੀ ਹੁੰਦੀ ਆ। ਹੁਣ ਮਿਲਦੇ ਆਪਾਂ ਨਵੇਂ ਬਲੌਗ 'ਚ।